ਇੱਕ ਸਕੂਲ ਦੇ ਵਿੱਚ ਤਕਰੀਬਨ ਸੱਤ ਅੱਠ ਵਿਦਿਆਰਥਣਾਂ ਦੇ ਅਚਾਨਕ ਪੇਟ ਦੇ ਵਿੱਚ ਦਰਦ ਹੋਣਾ ਸ਼ੁਰੂ ਹੋ ਜਾਂਦਾ। ਇਸ ਤੋਂ ਬਾਅਦ ਉਹਨਾਂ ਵਿਦਿਆਰਥਣਾਂ ਨੂੰ ਚੈੱਕਅਪ ਦੇ ਲਈ ਹਸਪਤਾਲ ਭੇਜ ਦਿੱਤਾ ਜਾਂਦਾ ਤੇ ਜਦੋਂ ਉਹਨਾਂ ਦੀ ਮੈਡੀਕਲ ਰਿਪੋਰਟ ਸਾਹਮਣੇ ਆਉਂਦੀ ਹੈ ਤਾਂ ਸਭ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਆ। ਤਾਂ ਪਤਾ ਲੱਗਦਾ ਕਿ ਉਹ ਸੱਤ ਅੱਠ ਵਿਦਿਆਰਥਣਾਂ, ਜਿਨ੍ਹਾਂ ਦੀ ਉਮਰ ਤਕਰੀਬਨ ਛੇ ਤੋਂ ਸੱਤ ਸਾਲ ਆ, ਉਹ ਅੱਠੇ ਦੀਆਂ ਅੱਠੇ ਪ੍ਰੈਗਨੈਂਟ ਨੇ। ਤਾਂ ਇਸ ਤੋਂ ਬਾਅਦ ਇਸ ਕੇਸ ਦੀ ਜਦੋਂ ਪੁਲਿਸ ਇਨਵੈਸਟੀਗੇਸ਼ਨ ਕਰਦੀ ਹੈ ਕਿ ਆਖਰ ਇਹ ਮਾਮਲਾ ਇਸ ਤਰ੍ਹਾਂ ਹੋਇਆ ਕਿਵੇਂ, ਜਦੋਂ ਪੂਰੀ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ ਤਾਂ ਸਾਰਿਆਂ ਦੇ ਹੋਸ਼ ਉੱਡ ਜਾਂਦੇ ਨੇ। ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਦੀਪ। ਜੇਕਰ ਪਹਿਲੀ ਵਾਰ ਚੈਨਲ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਲਾਈਕ ਅਤੇ ਹਾਈਪ ਕਰਨਾ ਨਾ ਭੁੱਲਿਓ। ਦਰਸ਼ਕੋ, ਅਰੁਣਾਚਲ ਪ੍ਰਦੇਸ਼ ਦੀ ਇਹ ਸੱਚੀ ਘਟਨਾ ਹੈ। ਅਰੁਣਾਚਲ ਪ੍ਰਦੇਸ਼ ਦਾ ਨਿਚਲਾ ਦਿਬਾਂਗ ਘਾਟੀ ਦਾ ਇਲਾਕਾ, ਉੱਥੋਂ ਦਾ ਇੱਕ ਸਕੂਲ ਪੈਂਦਾ ਮਾਊਂਟ ਕਾਰਮਲ ਸਕੂਲ। ਇਸ ਸਕੂਲ ਦੇ ਵਿੱਚ ਦੂਰੋਂ ਅਤੇ ਨੇੜਿਓਂ ਕਾਫੀ ਬੱਚੇ ਪੜ੍ਹਨ ਵਾਸਤੇ ਆਉਂਦੇ ਸੀ। ਜਿਹੜੇ ਬੱਚੇ ਨੇੜਿਓਂ ਆਉਂਦੇ ਸੀ ਉਹ ਡੇਲੀ ਸਕੂਲ ਦੇ ਵਿੱਚੋਂ ਅਪ ਡਾਊਨ ਕਰਦੇ ਸੀ, ਪਰ ਕੁਝ ਵਿਦਿਆਰਥਣਾਂ ਸੀ ਜਿਹੜੀਆਂ ਉਹ ਇਸ ਸਕੂਲ ਦੇ ਹੋਸਟਲ ਦੇ ਵਿੱਚ ਹੀ ਠਹਿਰ ਜਾਂਦੀਆਂ ਸੀ ਅਤੇ ਉਹਨਾਂ ਦੇ ਵਿੱਚ ਕੁਝ ਵੱਡੇ ਬੱਚੇ ਵੀ ਸੀ ਅਤੇ ਬਹੁਤ ਛੋਟੀ ਉਮਰ ਦੀਆਂ ਬੱਚੀਆਂ ਵੀ ਸਨ। ਇਸ ਸਕੂਲ ਦੇ ਆਸ-ਪਾਸ ਹੀ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਸੀ। ਉਸ ਕੰਸਟਰਕਸ਼ਨ ਦਾ ਕੰਮ ਕਰਨ ਵਾਸਤੇ ਕਾਫੀ ਸਾਰੇ ਪ੍ਰਵਾਸੀ ਮਜ਼ਦੂਰ ਆਏ ਹੋਏ ਸੀ। ਇਹਨਾਂ ਦੇ ਵਿੱਚ ਹੀ ਇੱਕ ਤੇਈ ਚੌਵੀ ਸਾਲ ਦਾ ਮਜ਼ਦੂਰ ਜੋ ਕਿ ਅਸਾਮ ਦਾ ਰਹਿਣ ਵਾਲਾ ਸੀ, ਉਹ ਦਿਨ ਦੇ ਵੇਲੇ ਇਸ ਸਕੂਲ ਦੇ ਵਿੱਚ ਪਾਣੀ ਭਰਨ ਦੇ ਬਹਾਨੇ ਆਉਂਦਾ ਸੀ ਅਤੇ ਇਸ ਤੋਂ ਬਾਅਦ ਉਹ ਸਕੂਲ ਦਾ ਆਸ-ਪਾਸ ਏਰੀਆ ਦੇਖ ਕੇ ਚਲਾ ਜਾਂਦਾ ਸੀ। ਪਰ ਜਿਵੇਂ ਹੀ ਸ਼ਾਮ ਹੁੰਦੀ ਸੀ ਤਾਂ ਫਿਰ ਉਹ ਮਜ਼ਦੂਰ ਇਸ ਸਕੂਲ ਦੇ ਵਿੱਚ ਐਂਟਰੀ ਕਰਦਾ ਸੀ ਅਤੇ ਛੇ ਤੋਂ ਸੱਤ ਸਾਲ ਦੀਆਂ ਬੱਚੀਆਂ ਦੇ ਨਾਲ ਉਹ ਗੰਦੀਆਂ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੰਦਾ ਸੀ। ਉਹ ਦਰਿੰਦਾ ਇੱਥੇ ਨਹੀਂ ਰੁਕਦਾ। ਇਸ ਤੋਂ ਬਾਅਦ ਉਹ ਇਹਨਾਂ ਬੱਚੀਆਂ ਦੇ ਨਾਲ ਸ਼ਰਮਨਾਕ ਕਾਂਡ ਵੀ ਕਰਦਾ, ਰੇਪ ਜਿਹੀ ਘਟਨਾ ਨੂੰ ਅੰਜਾਮ ਦਿੰਦਾ। ਉਹ ਜਿਸ ਲੜਕੀ ਨਾਲ ਵੀ ਇਸ ਤਰ੍ਹਾਂ ਦਾ ਗੰਦਾ ਕਾਂਡ ਕਰਦਾ ਸੀ, ਉਸ ਲੜਕੀ ਨੂੰ ਉਹ ਡਰਾ ਧਮਕਾ ਦਿੰਦਾ ਸੀ। ਉਹ ਕਹਿੰਦਾ ਸੀ ਕਿ ਜੇ ਤੂੰ ਕਿਸੇ ਨੂੰ ਇਸ ਬਾਰੇ ਦੱਸਿਆ ਤਾਂ ਮੈਂ ਤੈਨੂੰ ਮੌਤ ਦੇ ਘਾਟ ਉਤਾਰ ਦੇਵਾਂਗਾ। ਇਹ ਗੱਲ ਤੋਂ ਡਰਦੀਆਂ ਬੱਚੀਆਂ ਕਿਸੇ ਨੂੰ ਇਸ ਗੱਲ ਬਾਰੇ ਨਹੀਂ ਦੱਸਦੀਆਂ। ਤਾਂ ਇਸ ਤੋਂ ਬਾਅਦ ਉਹ ਹੋਰ ਬੱਚਿਆਂ ਨੂੰ ਵੀ ਆਪਣਾ ਸ਼ਿਕਾਰ ਬਣਾਉਂਦਾ। ਇਸੇ ਤਰ੍ਹਾਂ ਉਹ ਕਰਦਾ ਕਰਾਉਂਦਾ ਤਕਰੀਬਨ ਅੱਠ ਤੋਂ ਦਸ ਬੱਚਿਆਂ ਨੂੰ ਆਪਣੇ ਚੁੰਗਲ ਦੇ ਵਿੱਚ ਫਸਾ ਲੈਂਦਾ ਅਤੇ ਉਹਨਾਂ ਨੂੰ ਡਰਾ ਧਮਕਾ ਕੇ ਉਹਨਾਂ ਦੇ ਨਾਲ ਉਹ ਇਸ ਤਰ੍ਹਾਂ ਦਾ ਗੰਦਾ ਕਾਂਡ ਕਰਦਾ। ਉਹ ਲਗਾਤਾਰ ਇਸੇ ਤਰ੍ਹਾਂ ਕਰਦਾ ਰਹਿੰਦਾ। ਫਿਰ ਜਦੋਂ ਇਸ ਘਟਨਾ ਦਾ ਭੇਤ ਖੁੱਲ੍ਹਦਾ ਤਾਂ ਸਾਰਿਆਂ ਦੇ ਰੋਂਗਟੇ ਖੜ੍ਹੇ ਹੋ ਜਾਂਦੇ ਨੇ। ਤਾਂ ਇੱਕ ਦਿਨ ਅਚਾਨਕ ਕੁਝ ਬੱਚੀਆਂ ਦੇ ਪੇਟ ਦੇ ਵਿੱਚ ਦਰਦ ਹੋਣਾ ਸ਼ੁਰੂ ਹੋ ਜਾਂਦਾ। ਪਹਿਲਾਂ ਤਾਂ ਮਾਪਿਆਂ ਨੂੰ ਲੱਗਦਾ ਕਿ ਹੋ ਸਕਦਾ ਹੈ ਬੱਚੀਆਂ ਛੋਟੀਆਂ ਨੇ, ਵੀ ਖਾਣ ਪੀਣ ਕਰਕੇ ਇਹਨਾਂ ਦੇ ਪੇਟ ਦੇ ਵਿੱਚ ਦਰਦ ਜਿਹੜਾ ਹੋਣਾ ਸ਼ੁਰੂ ਹੋ ਗਿਆ ਹੋਵੇ। ਪਰ ਜਿਵੇਂ ਹੀ ਉਹਨਾਂ ਨੂੰ ਹੌਸਪੀਟਲ ਦੇ ਵਿੱਚ ਲਿਜਾ ਕੇ ਉਹਨਾਂ ਦਾ ਚੈੱਕਅਪ ਕੀਤਾ ਜਾਂਦਾ ਹੈ ਤੇ ਪਤਾ ਲੱਗਦਾ ਕਿ ਇਹ ਬੱਚੀਆਂ ਪ੍ਰੈਗਨੈਂਟ ਨੇ। ਇਹ ਖਬਰ ਸੁਣਦਿਆਂ ਹੀ ਮਾਪਿਆਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ ਕਿ ਆਖਰ ਅਸੀਂ ਤਾਂ ਆਪਣੇ ਬੱਚਿਆਂ ਨੂੰ ਸਕੂਲ ਦੇ ਵਿੱਚ ਪੜ੍ਹਨ ਦੇ ਲਈ ਭੇਜ ਦਿੰਦੇ ਹਾਂ, ਪਰ ਇਸ ਤੋਂ ਬਾਅਦ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਸਾਡੇ ਬੱਚਿਆਂ ਦੀ ਸੇਫਟੀ ਕਰੇ, ਪਰ ਸਾਡੀਆਂ ਬੱਚੀਆਂ ਦੇ ਨਾਲ ਇਸ ਤਰ੍ਹਾਂ ਕਿਵੇਂ ਹੋ ਸਕਦਾ ਅਤੇ ਕੌਣ ਕਰ ਸਕਦਾ? ਫਿਰ ਜਿੰਨੇ ਵੀ ਮਾਪੇ ਹੁੰਦੇ ਨੇ, ਉਹ ਸਾਰੇ ਇੱਕ ਦਿਨ ਮੀਟਿੰਗ ਕਰਦੇ ਨੇ। ਮੀਟਿੰਗ ਕਰਨ ਤੋਂ ਬਾਅਦ ਫਿਰ ਉਹ ਪੁਲਿਸ ਥਾਣੇ ਪਹੁੰਚਦੇ ਨੇ। ਜਿਵੇਂ ਹੀ ਇਹ ਘਟਨਾ ਬਾਰੇ ਪੁਲਿਸ ਵਾਲਿਆਂ ਨੂੰ ਦੱਸਿਆ ਜਾਂਦਾ ਤਾਂ ਪੁਲਿਸ ਵਾਲੇ ਵੀ ਸੋਚਣ ਦੇ ਲਈ ਮਜਬੂਰ ਹੋ ਜਾਂਦੇ ਨੇ ਕਿ ਆਖਰ ਛੇ ਤੋਂ ਸੱਤ ਬੱਚੀਆਂ ਪ੍ਰੈਗਨੈਂਟ ਇੱਕ ਸਕੂਲ ਦੇ ਵਿੱਚ ਕਿਸ ਤਰ੍ਹਾਂ ਹੋ ਸਕਦੀਆਂ ਨੇ। ਤਾਂ ਇਸ ਤੋਂ ਬਾਅਦ ਪੁਲਿਸ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੰਦੀ ਹੈ, ਤਾਂ ਆਸ-ਪਾਸ ਦੇ ਇਲਾਕੇ ਦੇ ਵਿੱਚ ਛਾਪੇਮਾਰੀ ਸ਼ੁਰੂ ਹੁੰਦੀ ਹੈ। ਤਾਂ ਪਤਾ ਲੱਗਦਾ ਕਿ ਨੇੜੇ ਹੀ ਸਕੂਲ ਦੇ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਸੀ, ਜਿਸ ਦੇ ਵਿੱਚ ਤਕਰੀਬਨ ਪੰਦਰਾਂ ਤੋਂ ਵੀਹ ਮਜ਼ਦੂਰ ਕੰਮ ਕਰਦੇ ਸੀ। ਉਹਨਾਂ ਮਜ਼ਦੂਰਾਂ ਦੇ ਵਿੱਚ ਹੀ ਇੱਕ ਤੇਈ ਤੋਂ ਚੌਵੀ ਸਾਲ ਦਾ ਮਜ਼ਦੂਰ ਸੀ, ਜੋ ਕਿ ਅਸਾਮ ਦਾ ਰਹਿਣ ਵਾਲਾ ਸੀ ਅਤੇ ਉਹ ਇਸ ਸਕੂਲ ਦੇ ਵਿੱਚ ਇਹਨਾਂ ਬੱਚਿਆਂ ਦੇ ਕੋਲ ਆ ਕੇ ਇਹਨਾਂ ਨਾਲ ਇਸ ਤਰ੍ਹਾਂ ਦੀ ਦਰਿੰਦਗੀ ਕਰਦਾ ਸੀ। ਫਿਰ ਜਦੋਂ ਬੱਚਿਆਂ ਨੂੰ ਪਿਆਰ ਦੇ ਨਾਲ ਪੁੱਛਿਆ ਜਾਂਦਾ ਤਾਂ ਉਹ ਦੱਸਦੀਆਂ ਨੇ ਕਿ ਕੋਲੋਂ ਹੀ ਇੱਕ ਮਜ਼ਦੂਰ ਆਉਂਦਾ ਹੈ, ਜੋ ਕਿ ਸਾਡੇ ਨਾਲ ਇਸ ਤਰ੍ਹਾਂ ਦਾ ਗੰਦਾ ਕਾਂਡ ਕਰਦਾ ਹੈ। ਇਸ ਤੋਂ ਬਾਅਦ ਜਿਵੇਂ ਹੀ ਪੁਲਿਸ ਉਹਨਾਂ ਮਜ਼ਦੂਰਾਂ ਨੂੰ ਫੜਨ ਵਾਸਤੇ ਜਾਂਦੀ ਆ ਤਾਂ ਉਸ ਤੋਂ ਪਹਿਲਾਂ ਪਿੰਡ ਵਾਲੇ ਇਕੱਠੇ ਹੋ ਕੇ ਉਹਨਾਂ ਮਜ਼ਦੂਰਾਂ ਉੱਤੇ ਧਾਵਾ ਬੋਲ ਦਿੰਦੇ ਨੇ ਅਤੇ ਬੜੀ ਹੀ ਮੁਸ਼ਕਲ ਦੇ ਨਾਲ ਪੁਲਿਸ ਉਹਨਾਂ ਸਤਾਰਾਂ ਅਠਾਰਾਂ ਮਜ਼ਦੂਰਾਂ ਨੂੰ ਬਚਾਉਂਦੀ ਆ ਅਤੇ ਜੋ ਮੁੱਖ ਦੋਸ਼ੀ ਹੁੰਦਾ ਉਹ ਮੌਕੇ ਤੋਂ ਫਰਾਰ ਹੋ ਜਾਂਦਾ। ਇਸ ਤੋਂ ਬਾਅਦ ਪੁਲਿਸ ਉਸ ਦੋਸ਼ੀ ਨੂੰ ਫੜਨ ਵਾਸਤੇ ਥਾਂ ਥਾਂ ਤੇ ਛਾਪੇਮਾਰੀ ਕਰਦੀ ਹੈ। ਫਿਰ ਆਖਰਕਾਰ ਉਸ ਦੋਸ਼ੀ ਨੂੰ ਵੀ ਫੜ ਲਿਆ ਜਾਂਦਾ ਅਤੇ ਜਿਵੇਂ ਹੀ ਇਸ ਗੱਲ ਦੀ ਭਿਣਕ ਲੋਕਾਂ ਨੂੰ ਮਿਲਦੀ ਹੈ ਕਿ ਉਹ ਦੋਸ਼ੀ ਫੜਿਆ ਗਿਆ, ਤਾਂ ਇਸ ਤੋਂ ਬਾਅਦ ਪਿੰਡ ਵਾਲੇ ਫੇਰ ਪੁਲਿਸ ਵਾਲਿਆਂ ਤੇ ਧਾਵਾ ਬੋਲ ਦਿੰਦੇ ਨੇ ਅਤੇ ਉਸ ਦੋਸ਼ੀ ਨੂੰ ਫੜ ਲੈਂਦੇ ਨੇ ਅਤੇ ਪੁਲਿਸ ਦੇ ਸਾਹਮਣੇ ਹੀ ਉਸ ਦਰਿੰਦੇ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਜਾਂਦਾ। ਇਹ ਘਟਨਾ ਘਟਣ ਪਿੱਛੇ ਇੱਕ ਬਹੁਤ ਵੱਡਾ ਕਾਰਨ ਨਿਕਲ ਕੇ ਸਾਹਮਣੇ ਆਇਆ। ਪਤਾ ਲੱਗਿਆ ਕਿ ਜਦੋਂ ਇਨਵੈਸਟੀਗੇਸ਼ਨ ਹੋਈ, ਜੋ ਹੋਸਟਲ ਦੇ ਵਿੱਚ ਉਹ ਲੜਕੀਆਂ ਰਹਿ ਰਹੀਆਂ ਸੀ, ਉਸ ਹੋਸਟਲ ਦੇ ਨਾ ਤਾਂ ਕੋਈ ਦਰਵਾਜ਼ਾ ਸੀ ਅਤੇ ਨਾ ਹੀ ਕੋਈ ਖਿੜਕੀ ਸੀ। ਇਸ ਕਰਕੇ ਜਦੋਂ ਜੀ ਚਾਹੁੰਦਾ ਸੀ ਉਹ ਮਜ਼ਦੂਰ ਆਪਣੀ ਮਰਜ਼ੀ ਦੇ ਨਾਲ ਉਸ ਹੋਸਟਲ ਦੇ ਵਿੱਚ ਦਾਖਲ ਹੁੰਦਾ ਸੀ ਅਤੇ ਉਹਨਾਂ ਛੋਟੀਆਂ ਬੱਚੀਆਂ ਦੇ ਨਾਲ ਉਹ ਇਹ ਗੰਦਾ ਕਾਂਡ ਕਰਕੇ ਬੜੀ ਹੀ ਆਸਾਨੀ ਦੇ ਨਾਲ ਮੁੜ ਜਾਂਦਾ ਸੀ। ਤਾਂ ਇਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੇ ਮਾਪਿਆਂ ਦੇ ਬਿਆਨ ਦੇ ਆਧਾਰ ਤੇ ਸਕੂਲ ਪ੍ਰਸ਼ਾਸਨ ਉੱਤੇ ਵੀ ਕਾਰਵਾਈ ਕੀਤੀ। ਸੋ ਦਰਸ਼ਕੋ, ਤੁਹਾਡੇ ਇਸ ਸੱਚੀ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਹੋਰ ਇਸ ਤਰ੍ਹਾਂ ਦੀਆਂ ਕ੍ਰਾਈਮ News ਦੇਖਣ ਦੇ ਲਈ ਤੁਸੀਂ ਦੇਖਦੇ ਰਹੋ Punjab Touch.